ਦੱਸ ਦਈਏ ਕਿ ਅੱਜ ਤੋਂ ਅਕਾਲੀ ਦਲ ਨੇ ਚੋਣ ਮੁਹਿੰਮ ਦਾ ਬਿਗੁਲ ਵਜਾ ਦਿੱਤਾ ਹੈ। ਫਗਵਾੜਾ ਭੁੱਲਾਰਾਈ ਬਾਈਪਾਸ ਤੇ ਅਕਾਲੀ ਦਲ ਦੇ ਸਮੂਹ ਵਰਕਰ ਹਲਕਾ ਇੰਚਾਰਜ ਰਣਜੀਤ ਸਿੰਘ ਖੁਰਾਨਾ ਦੀ ਅਗਵਾਈ ਵਿੱਚ ਹੁਸ਼ਿਆਰਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਸੋਹਣ ਸਿੰਘ ਠੰਡਲ ਦਾ ਬੜੇ ਉਤਸ਼ਾਹ ਨਾਲ ਅਕਾਲੀ ਦਲ ਜਿੰਦਾਬਾਦ ਦੇ ਨਾਅਰਿਆਂ ਨਾਲ ਸਵਾਗਤ ਕੀਤਾ ਗਿਆ ਅਤੇ ਸਮੂਹ ਵਰਕਰਾਂ ਵੱਲੋਂ ਸੋਹਣ ਸਿੰਘ ਠੰਡਲ ਨੂੰ ਬੁਕੇ ਦੇ ਕੇ ਸਨਮਾਨਿਤ ਕੀਤਾ ਗਿਆ। ਬਾਅਦ ਵਿੱਚ ਸੋਹਣ ਸਿੰਘ ਠੰਡਲ ਨੇ ਅਲੱਗ-ਅਲੱਗ ਧਾਰਮਿਕ ਸਥਾਨਾਂ ਤੇ ਮੱਥਾ ਟੇਕਿਆ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਅਕਾਲੀ ਦਲ ਵੱਡੀ ਪ੍ਰਾਪਤੀ ਵੱਲ ਵੱਧ ਰਿਹਾ ਹੈ ਅਤੇ ਦੇਸ਼ ਦਾ ਨੈਸ਼ਨਲ ਮੀਡੀਆ ਦਰਸਾ ਰਿਹਾ ਹੈ ਕਿ ਮੋਦੀ ਫੈਕਟਰ ਨਿਲ ਹੈ। ਉਸ ਤੋਂ ਬਾਅਦ ਜਿਹੜੇ ਟੋਪੀਆਂ ਵਾਲੇ ਆਏ ਸਨ, ਉਹਨਾਂ ਨੇ ਝੂਠ ਬੋਲ ਕੇ ਸੱਤਾ ਹਾਸਲ ਕੀਤੀ ਹੈ। ਹੁਣ ਅਕਾਲੀ ਦਲ ਹੀ ਜਿੱਤ ਵੱਲ ਵਧੇਗਾ। ਇਸ ਤੋਂ ਇਲਾਵਾ ਹੋਰ ਕੀ ਕਿਹਾ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰੀਸ਼ ਭੰਡਾਰੀ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਪਾਰਲੀਮੈਂਟ ਦੀਆਂ ਚੋਣਾਂ ਪਹਿਲੀ ਜੂਨ ਨੂੰ ਵੋਟਿੰਗ ਹੋਣ ਜਾ ਰਹੀ ਆ ਤੇ ਸ਼੍ਰੋਮਣੀ ਅਕਾਲੀ ਦਲ ਨੇ ਹਲਕੇ ਹੁਸ਼ਿਆਰਪੁਰ ਤੋਂ ਸਾਡੇ ਬਹੁਤ ਹੀ ਪੁਰਾਣੇ ਟਕਸਾਲੀ ਅਕਾਲੀ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਉਮੀਦਵਾਰ ਬਣਾਇਆ, ਕਿਉਂਕਿ ਨੌ ਵਿਧਾਨ ਸਭਾ ਦੇ ਹਲਕੇ ਆ। ਇਹ ਫਗਵਾੜੇ ਹਲਕੇ ਦੇ ਵਿੱਚ ਅੱਜ ਇਹ ਦੁਪਹਿਰ ਤੋਂ ਹੀ ਵੱਖ-ਵੱਖ ਧਾਰਮਿਕ ਸਥਾਨ, ਵੱਖ-ਵੱਖ ਫਿਰਕਿਆਂ ਨਾਲ ਜਿਹੜੇ ਸੰਬੰਧਿਤ ਆ, ਉੱਥੇ ਸਾਰਿਆਂ ਥਾਵਾਂ ਤੇ ਨਮਸਕਾਰ ਕਰਕੇ ਵੀ ਆਏ ਆ ਤੇ ਹੁਣ ਇਸ ਸਥਾਨ ਤੇ ਵੀ ਦੇਗ ਕਰਾ ਕੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਹੋ ਰਹੀ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਹੁਸ਼ਿਆਰਪੁਰ ਦੀ ਸੀਟ ਲਗਭਗ ਚਾਲੀ ਸਾਲ ਬਾਅਦ ਅਕਾਲੀ ਦਲ ਲੜਨ ਲੱਗਾ, ਨਹੀਂ ਤਾਂ ਪਹਿਲਾਂ ਕਦੇ ਬੀਜੇਪੀ ਕੋਲ ਚਲ ਜਾਂਦੀ ਸੀ, ਕਦੇ ਬੀਐਸਪੀ ਕੋਲ ਚਲ ਜਾਂਦੀ ਸੀ। ਤੇ ਮੈਂ ਦੇਖਦਾ ਨੌਆਂ ਹਲਕਿਆਂ ਦੇ ਵਿੱਚ ਹੀ ਜਦੋਂ ਦੇ ਅਸੀਂ ਫਾਰਮਲ ਤੌਰ ਤੇ ਕੰਪੇਨ ਸ਼ੁਰੂ ਕੀਤੀ ਆ, ਬਹੁਤ ਵੱਡਾ ਉਤਸ਼ਾਹ ਆ। ਆ ਪਿਛਲੇ ਪਰਸੋਂ ਅਸੀਂ, ਮੈਂ ਤਾਂ ਠੰਡਲ ਸਾਹਿਬ ਸ਼੍ਰੀ ਹਰਗੋਬਿੰਦਪੁਰ ਜਾ ਕੇ ਆਏ ਹਾਂ। ਉਹਨਾਂ ਨੇ ਜੋ ਉੱਥੇ ਆਪਣੀ ਵਚਨਬੱਧਤਾ ਤੇ ਇੱਥੋਂ ਤੱਕ ਕਿ ਅਸੀਂ ਇੰਨੀਆਂ ਕੁ ਵੋਟਾਂ ਇੱਥੋਂ ਲੈ ਕੇ ਸਰਦਾਰ ਸੋਹਣ ਸਿੰਘ ਠੰਡਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਵਿੱਚ ਪਾਵਾਂਗੇ। ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਵਰਕਰਾਂ ਦੀ ਤਰਜਮਾਨੀ ਕਰਕੇ ਸੂਝਵਾਨ ਸਾਨੂੰ ਪੁਰਾਣਾ ਟਕਸਾਲੀ ਅਕਾਲੀ ਜਿਹੜਾ ਉਹ ਕੈਂਡੀਡੇਟ ਦਿੱਤਾ। ਸੋ ਇੱਥੇ ਅੱਜ ਸਰਦਾਰ ਜਰਨੈਲ ਸਿੰਘ ਜੀ ਬਾਅਦ ਸਾਡੇ ਬਹੁਤ ਸੀਨੀਅਰ ਆਗੂ ਸ਼੍ਰੋਮਣੀ ਅਕਾਲੀ ਦਲ ਔਰ ਸਾਡੇ ਦੋਨੋਂ ਹਲਕੇ ਦੇ ਇੰਚਾਰਜ ਚੰਦੀ ਸਾਹਿਬ ਤੇ ਖੁਰਾਨਾ ਸਾਹਿਬ ਤੇ ਉੱਦਾਂ ਨਾਲ ਟਕਸਾਲੀ ਪੁਰਾਣੇ ਅਕਾਲੀ ਜਿਹੜੇ ਆ, ਉਹ ਸਾਰੇ ਅੱਜ ਇਸ ਇਲੈਕਸ਼ਨ ਦੀ ਮੋਬਿਲਾਈਜੇਸ਼ਨ ਕਰਨ ਲਈ ਪਹੁੰਚੇ ਆ। ਕੋਈ ਧਾਰਮਿਕ ਸਥਾਨ ਤੇ ਨਮਸਕਾਰ ਕਰਨ ਲਈ ਆਏ ਸੀ। ਗੁਰੂ ਸਾਹਿਬ ਕਿਰਪਾ ਕਰਨ, ਸਮਾਂ ਜਿਹੜਾ ਆਉਂਦਾ ਉਹ ਇਹ ਦਰਸਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਵੱਡੀ ਉਪਲਬਧੀ ਤੇ ਇੱਕ ਵੱਡੀ ਪ੍ਰਾਪਤੀ ਵੱਲ ਨੂੰ ਵੱਧ ਰਿਹਾ, ਜਿਹਦਾ ਫਿਰ ਚਾਰ ਜੂਨ ਨੂੰ ਆਪਾਂ ਜਦੋਂ ਰਿਜ਼ਲਟ ਆਉਣੇ ਆ ਉਦੋਂ ਮਹਿਸੂਸ ਕੀਤਾ ਜਾਊਗਾ। ਸੋ ਮੈਂ ਸਮਝਦਾ ਅੱਜ ਆ ਜਿੱਦਣ ਦਾ ਪਹਿਲਾ ਫੇਜ਼ ਤੇ ਦੂਆ ਫੇਜ਼, ਇਹ ਜਿੱਦਣ ਦਾ ਕੱਲ੍ਹ ਦੂਏ ਫੇਜ਼ ਦੀ ਵੀ ਹੋ ਗਈ ਇਲੈਕਸ਼ਨ, ਤੇ ਨੈਸ਼ਨਲ ਮੀਡੀਆ ਜਿਹੜਾ ਵੱਡੇ ਪੱਧਰ ਦਾ ਉਹ ਇਹ ਦਰਸਾ ਰਿਹਾ ਕਿ ਮੋਦੀ ਫੈਕਟਰ ਬਿਲਕੁਲ ਨਿਲ, ਜ਼ੀਰੋ ਆ। ਤੇ ਨਾਲ ਦੀ ਨਾਲ ਆ ਜਿਹੜੇ ਪੰਜਾਬ ਦੇ ਵਿੱਚ ਟੋਪੀਆਂ ਵਾਲੇ ਦੋ ਸਾਲ ਪਹਿਲਾਂ ਆਏ ਸੀਗੇ, ਇਹਨਾਂ ਨੂੰ ਵੀ ਆ ਜਿਹੜਾ ਇੱਥੋਂ ਉਮੀਦਵਾਰ ਆ ਸਾਡਾ, ਕਿਉਂਕਿ ਮੈਂ ਜਾਤੀ ਕਦੇ ਕਮੈਂਟ ਨਹੀਂ ਕੀਤਾ, ਪਰ ਬਹੁਤਿਆਂ ਥਾਵਾਂ ਤੋਂ ਲੋਕ ਇਹਨਾਂ ਨੂੰ ਵੀ ਘੇਰਦੇ ਆ। ਕਿਉਂ ਘੇਰਦੇ ਆ? ਉਹ ਕੋਈ ਜਾਤੀ ਨਹੀਂ, ਜਮਾਤੀ ਆ, ਕਿਉਂਕਿ ਝੂਠ ਬੋਲ ਬੋਲ ਕੇ ਦੋ ਸਾਲ ਪਹਿਲਾਂ ਇੱਕ ਰਾਜ ਸੱਤਾ ਕਾਇਮ ਕਰ ਲਈ ਤੇ ਅੱਜ ਲੋਕ ਉਹਦਾ ਹਿਸਾਬ ਕਿਤਾਬ ਪੁੱਛਦੇ ਆ। ਤੇ ਕਾਂਗਰਸ ਨੂੰ ਮੈਂ ਸਮਝਦਾ ਇੱਕ ਉਮੀਦਵਾਰ ਹੀ ਨਹੀਂ ਲੱਭਿਆ। ਉਹ ਜਿਹੜੀ ਨੈਸ਼ਨਲ